Sarbjit sangrurvi ਦੀ ਕਵਿਤਾ। ਗੈਰਾਂ ਭਰੋਸੇ ਨਹੀਂ ਕਦੇ ਬਹਿਣਾ ਚਾਹੀਦਾ, ਗੈਰਾਂ ਭਰੋਸੇ ਨਹੀਂ ਕਦੇ ਬਹਿਣਾ ਚਾਹੀਦਾ, ਗੈਰਾਂ ਭਰੋਸੇ ਨਹੀਂ ਕਦੇ ਬਹਿਣਾ ਚਾਹੀਦਾ, ਕਦੇ ਬਹਿਣਾ ਚਾਹੀਦਾ। ਰੱਖ ਭਰੋਸਾ ਖੁਦ ਤੇ ਤੂੰ ਸੰਗਰੂਰਵੀ, ਜਿੰਨਾ ਰੱਖ ਸਕਦਾ ਏਂ। ਰੱਖ ਭਰੋਸਾ ਖੁਦ ਤੇ ਤੂੰ ਸੰਗਰੂਰਵੀ, ਜਿੰਨਾ ਰੱਖ ਸਕਦਾ ਏਂ। ਗੈਰਾਂ ਭਰੋਸੇ ਨਹੀਂ ਕਦੇ ਬਹਿਣਾ ਚਾਹੀਦਾ, ਕਦੇ ਬਹਿਣਾ ਚਾਹੀਦਾ। ਜਦ ਤੱਕ ਹੱਥ ਪੈਰ ਸਲਾਮਤ ਸੰਗਰੂਰਵੀ, ਸੰਗਰੂਰਵੀ, ਜਦ ਤੱਕ ਹੱਥ ਪੈਰ ਤੇਰੇ ਸਲਾਮਤ ਸੰਗਰੂਰਵੀ, ਕਰਦੇ ਮਿਹਨਤ ਰਹਿਣਾ ਚਾਹੀਦਾ, ਕਰਦੇ ਮਿਹਨਤ ਰਹਿਣਾ ਚਾਹੀਦਾ, ਕਰਦੇ ਮਿਹਨਤ ਰਹਿਣਾ।